ਸਤਨਾਮ ਸਿੰਘ ਨੂੰ ਇਨਸਾਫ ਦਿਵਾਉਣ ਲਈ ਲਾਤੀਨਾ 'ਚ ਰੋਸ ਮੁਜ਼ਾਹਰਾ। ਇੱਕ ਹਫ਼ਤੇ 'ਚ ਹੀ ਕੀਤਾ ਗਿਆ ਦੂਜਾ ਵਿਸ਼ਾਲ ਰੋਸ ਮੁਜ਼ਾਹਰਾ। ਹਜ਼ਾਰਾਂ ਲੋਕਾਂ ਨੇ ਸ਼ਹਿਰ 'ਚ ਕੀਤਾ ਪੈਦਲ ਮਾਰਚ। Italy 'ਚ ਪ੍ਰਵਾਸੀ ਕਿਰਤੀਆਂ ਦੇ ਹੋ ਰਹੇ ਸ਼ੋਸ਼ਣ ਧੱਕੇਸ਼ਾਹੀ ਖਿਲਾਫ ਬੀਤੇ ਦਿਨੀ ਮਾਲਕ ਦੀ ਅਣਗਹਿਲੀ ਕਾਰਨ ਇੱਕ ਭਾਰਤੀ ਸਤਨਾਮ ਸਿੰਘ ਦੀ ਹੋਈ ਦਰਦਨਾਕ ਮੌਤ ਕਾਰਨ ਇੱਕ ਹਫ਼ਤੇ ਵਿੱਚ ਹੀ ਦੂਜਾ ਵਿਸ਼ਾਲ ਰੋਸ ਮੁਜ਼ਾਹਰਾ ਲਾਤੀਨਾ ਵਿਖੇ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਲੋਕਾਂ ਨੇ ਸ਼ਾਮਲ ਹੋ ਕੇ ਮਰਹੂਮ ਸਤਨਾਮ ਸਿੰਘ ਲਈ Italy ਸਰਕਾਰ ਕੋਲੋਂ ਇਨਸਾਫ ਦੀ ਮੰਗ ਕੀਤੀ। ਰੋਸ ਮੁਜ਼ਾਹਰੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਅਤੇ ਪ੍ਰਵਾਸੀ ਕਿਰਤੀਆਂ ਦੇ ਹੱਕਾਂ ਦੀ ਗੱਲ ਕਰਦਾ ਦੂਜਾ ਰੋਸ ਮੁਜ਼ਾਹਰਾ ਇੰਡੀਅਨ ਕਮਿਊਨਿਟੀ ਇਨ ਲਾਈਸੋ ਦੀ ਅਗਵਾਈ ਵਿੱਚ ਹੋਰ ਮਜ਼ਬੂਤ ਭਾਰਤੀ ਜਥੇਬੰਦੀਆਂ, ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਅਤੇ ਮੰਦਰਾਂ ਦੀਆਂ ਕਮੇਟੀਆਂ ਦੇ ਸਹਿਯੋਗ ਨਾਲ ਲਾਈਸੋ ਸੂਬੇ ਦੇ ਜ਼ਿਲ੍ਹਾ ਹੈੱਡਕੁਆਰਟਰ ਲਾਤੀਨਾ ਵਿਖੇ ਕੀਤਾ ਗਿਆ। ਇਸ ਰੋਸ ਮੁਜ਼ਾਹਰੇ ਵਿੱਚ ਭਾਰਤੀ ਭਾਈਚਾਰੇ ਤੋਂ ਇਲਾਵਾ ਵੱਖ-ਵੱਖ ਦੇਸ਼ਾਂ ਦੇ ਪ੍ਰਵਾਸੀਆਂ ਵੱਲੋਂ ਵੀ ਹਜ਼ਾਰਾਂ ਦੀ ਗਿਣਤੀ 'ਚ ਸ਼ਮੂਲੀਅਤ ਕੀਤੀ ਗਈ। ਜਥੇਬੰਦੀਆਂ ਨੇ ਕਿਹਾ ਕਿ ਮੰਗਾਂ ਨਾ ਮੰਨੇ ਜਾਣ ਤੱਕ ਅਜਿਹੇ ਹੋਰ ਵੀ ਰੋਸ ਮੁਜ਼ਾਹਰੇ ਕੀਤੇ ਜਾ ਸਕਦੇ ਹਨ। ਇਸ ਮੌਕੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਸਾਂਝੇ ਵਫਦ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ, ਜਿਸ ਵਿੱਚ ਮਰਹੂਮ ਸਤਨਾਮ ਸਿੰਘ ਦੇ ਪਰਿਵਾਰ ਨੂੰ ਇਨਸਾਫ ਦੇਣ, ਕਿਰਤੀਆਂ ਦੇ ਸ਼ੋਸ਼ਣ ਨੂੰ ਰੋਕਣ ਅਤੇ ਕੱਚੇ ਕਾਮਿਆਂ ਲਈ ਇਮੀਗ੍ਰੇਸ਼ਨ ਖੋਲ੍ਹਣ ਦੇ ਭਖਦੇ ਮਾਮਲੇ ਸੰਬੰਧੀ ਪ੍ਰਸ਼ਾਸਨ ਨਾਲ ਉਚੇਚੇ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਤੀਨਾ ਸ਼ਹਿਰ ਦੇ ਵਿੱਚ ਆਪ ਜੀ ਨੂੰ ਪਤਾ ਹੀ ਆ ਵੀ ਇੱਕ ਰੈਲੀ ਰੱਖੀ ਗਈ ਸੀਗੀ, ਜਿਹੜੀ ਕਿ ਸਾਡਾ ਵੀਰ ਸਤਨਾਮ ਸਿੰਘ ਜਿਹਦੀ ਡੈਥ ਹੋ ਗਈ ਸੀ ਤੇ ਉਸ ਮਾਲਕ ਨੇ ਬਹੁਤ ਹੀ ਬੇਰਹਿਮੀ ਦੇ ਨਾਲ ਉਹਨੂੰ ਚੱਕਿਆ, ਬਜਾਏ ਉਹਨੂੰ ਹਸਪਤਾਲ ਪਹੁੰਚਾਉਣ ਦੇ ਉਹਨੂੰ ਉਹਦੇ ਘਰ ਦੇ ਵਿੱਚ ਛੱਡ ਦਿੱਤਾ ਗਿਆ, ਜਿਹਦੇ ਕਰਕੇ ਉਹਦਾ ਖੂਨ ਖਤਮ ਹੋਣ ਦੇ ਕਰਕੇ ਉਹਦੀ ਜਿਹੜੀ ਆ ਡੈਥ ਹੋ ਗਈ। ਸੋ ਉਹਦੇ ਰੋਸ ਮੁਜ਼ਾਹਰੇ ਵਜੋਂ ਅੱਜ ਰੈਲੀ ਰੱਖੀ ਸੀਗੀ ਤੇ ਉਹਨੂੰ ਇਨਸਾਫ ਦਿਵਾਉਣ ਵਾਸਤੇ, ਉਹਨੂੰ ਸਾਡੀ ਭੈਣ ਜਿਹੜੀ ਉਹਦੇ ਘਰੋਂ ਆ, ਉਹਨੂੰ, ਉਹਦੇ ਮਾਤਾ ਪਿਤਾ ਨੂੰ, ਭੈਣ ਭਾਈਆਂ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਅੱਜ ਸਾਡੇ ਸਾਰੇ ਹੀ ਗੁਰਦੁਆਰਾ ਸਾਹਿਬਾਨਾਂ ਦੀਆਂ, ਮੰਦਰ ਸਾਹਿਬਾਨਾਂ ਦੀਆਂ ਕਮੇਟੀਆਂ ਜਿਹੜੀਆਂ ਆ, ਉਹ ਉਹਨਾਂ ਰਲ ਕੇ ਜਿਹੜੀ ਅੱਜ ਰੈਲੀ ਰੱਖੀ ਸੀ, ਉਹਦੇ ਵਿੱਚ ਸਾਡਾ ਜਿਹੜਾ ਸਹਿਯੋਗ ਜਿਹੜਾ ਦਿੱਤਾ ਉਹ ਚੀਜ਼ਲ ਜਿਹੜੀ ਇੱਥੇ ਦੀ ਸੰਸਥਾ ਆ, ਵੇਲ ਵਾਲੀ ਜਿਹੜੀ ਸੰਸਥਾ ਇੱਥੇ ਦੀ ਸਿੰਧਕਾ ਦੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਦੂਰੋਂ ਨੇੜਿਓਂ ਪ੍ਰਬੰਧਕ ਕਮੇਟੀਆਂ ਤੇ ਮੰਦਰਾਂ ਦੀਆਂ ਕਮੇਟੀਆਂ ਤਾਂ ਜਾਂ ਜਿੰਨੀਆਂ ਬਾਕੀ ਸੰਸਥਾਵਾਂ ਆ, ਉਹ ਜਿਹੜੀਆਂ ਉੱਥੇ ਪਹੁੰਚੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਥੇ ਦੇ ਸਿੰਧਕੋ ਸਾਹਿਬਾਨ ਦਾ ਤੇ ਜਿਹੜੇ ਹੋਰ ਸਰਕਾਰੀ ਅਧਿਕਾਰੀ ਜਾਂ ਇਟਾਲੀਅਨ ਵੀਰ ਜਾਂ ਜਿਹੜੇ ਇਟਾਲੀਅਨ ਮਾਲਕ ਆ ਜਿਹੜੇ, ਉਹ ਵੀ ਉੱਥੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਆਪ ਜੀਆਂ ਨੂੰ ਇੰਡੀਅਨ ਕਮਿਊਨਿਟੀ ਵੱਲੋਂ ਆਪ ਜੀਆਂ ਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਆ ਜਿਹੜੇ ਸਾਰੇ ਜਣੇ ਉੱਥੇ ਪਹੁੰਚੇ ਆ। ਉਮੀਦ ਕਰਦੇ ਆ ਵੀ ਸਾਡੀ ਸਾਰਿਆਂ ਦੀ ਆਵਾਜ਼ ਜਿਹੜੀ ਆ ਉਹ ਇੱਥੇ ਦੀ ਸਰਕਾਰ ਸੁਣੂਗੀ, ਕਿਉਂਕਿ ਇਹਦੇ ਵਿੱਚ ਇੱਕ ਖਦਸ਼ਾ ਇਹ ਵੀ ਸੀਗਾ ਵੀ ਜਿਹੜੇ ਹੁਣ ਸਾਡੇ ਵੀਰ ਬਿਨਾਂ ਪੇਪਰਾਂ ਤੋਂ ਆ, ਉਹਨਾਂ ਦਾ ਨੂੰ ਦੇ ਕੰਮ ਛੁੱਟਣੇ ਆ, ਉਹਨਾਂ ਦੇ ਕੰਮ ਛੁੱਟਣ ਕਰਕੇ ਉਹਨਾਂ ਤੇ ਵੀ ਪ੍ਰੈਸ਼ਰ ਪੈਣਾ, ਉਹਨਾਂ ਦੀਆਂ ਵੀ ਪ੍ਰੋਬਲਮਾਂ ਸਾਨੂੰ ਆਉਣੀਆਂ, ਕੋਈ ਹੋਰ ਦੁਰਘਟਨਾ ਨਾ ਹੋਵੇ, ਇਹਦੇ ਕਰਕੇ ਅਸੀਂ ਉਹਨਾਂ ਵੀਰਾਂ ਵਾਸਤੇ ਵੀ ਆਵਾਜ਼ ਚੱਕੀ ਆ ਵੀ ਇੱਥੇ ਇੱਕ ਸੈਨਾਟੋਰੀਆ ਖੁੱਲ੍ਹਣਾ ਚਾਹੀਦਾ, ਜਿੰਨੇ ਸਾਡੇ ਅਨਲੀਗਲ ਵੀਰ ਆ ਉਹਨਾਂ ਨੂੰ ਪੇਪਰ ਮਿਲਣੇ ਚਾਹੀਦੇ ਆ। ਸੋ ਜਿਹੜੀ ਸਾਡੀ ਸਾਰੀ ਆਵਾਜ਼ ਆ, ਇਹ ਅਸੀਂ ਪ੍ਰਫੈਤੋ ਦੇ ਨਾਲ ਅੰਦਰ ਜਾ ਕੇ, ਸਾਡੇ ਇੱਕ ਡੈਲੀਗੇਟ ਨੇ ਜਾ ਕੇ ਅੰਦਰ ਗੱਲਬਾਤ ਕੀਤੀ ਆ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਗੱਲਬਾਤ ਸੁਣੀ ਆ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਵੀ ਸਾਡੇ ਉਸ ਵੀਰ ਨੂੰ ਜਿਹਦੀ ਡੈਥ ਹੋ ਗਈ ਆ, ਉਸ ਵੀਰ ਦੇ ਘਰ ਦੀ ਨੂੰ ਤੇ ਉਹਦੇ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਮਿਲੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Italy ਤੋਂ ਪੱਤਰਕਾਰ ਗੁਰਸ਼ਰਨ ਸਿੰਘ ਸੋਨੀ ਦੀ ਰਿਪੋਰਟ।